Amritsar ਦੇ ਅਟਾਰੀ 'ਚ ਗੁਰਦੁਆਰਾ ਸਾਹਿਬ 'ਚ ਭਿਆਨਕ ਅੱਗ ਲੱਗ ਗਈ। ਜਾਣਕਾਰੀ ਮੁਤਾਬਿਕ ਇਹ ਘਟਨਾ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਦੱਸੀ ਜਾ ਰਹੀ ਹੈ ਅਤੇ ਇਸ ਘਟਨਾ ਦੇ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਪਾਵਨ ਸਰੂਪ ਅਗਨ ਭੇਂਟ ਹੋ ਗਏ ਨੇ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਨੇ ਹਾਲਾਤਾਂ ਦਾ ਜਾਇਜ਼ਾ ਲਿਆ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਛਾ ਗਈ। ਇਸ ਤੋਂ ਇਲਾਵਾ SGPC ਦੇ ਮੈਂਬਰਾਂ 'ਚ ਵੀ ਰੋਸ ਦੀ ਲਹਿਰ ਵੇਖਣ ਨੂੰ ਮਿਲੀ ਅਤੇ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਬੇਅਦਬੀ ਹੋਈ ਹੈ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ ਅਤੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਨੇਕਾਂ ਵਾਰ ਲੋਕਲ ਗੁਰਦੁਆਰਾ ਕਮੇਟੀਆਂ ਨੂੰ ਚੌਵੀ ਘੰਟੇ ਗੁਰੂ ਘਰਾਂ ਦੇ ਵਿੱਚ ਸੇਵਾਦਾਰ ਜਾਂ ਪਹਿਰੇਦਾਰ ਦੀ ਹਾਜ਼ਰੀ ਯਕੀਨੀ ਬਣਾਉਣ ਦੀ ਅਪੀਲ ਕੀਤੀ ਜਾ ਚੁੱਕੀ ਹੈ, ਪਰ ਤਾਂ ਵੀ ਇਨ੍ਹਾਂ ਹਦਾਇਤਾਂ ਦੀ ਪਾਲਣਾ ਨਹੀਂ ਕੀਤੀ ਗਈ, ਜਿਸ ਦੇ ਚੱਲਦੇ ਹੁਣ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਵੱਲੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਗ੍ਰੰਥੀ ਸਿੰਘ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਸਿਫਾਰਿਸ਼ ਕੀਤੀ ਗਈ ਹੈ। ਫਿਲਹਾਲ ਪੁਲਿਸ ਵੱਲੋਂ ਹੁਣ ਮਾਮਲਾ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਕੇ ਤੇ ਪਹੁੰਚੀ ਟੀਮ ਵੱਲੋਂ ਅਗਨ ਭੇਂਟ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਪਾਵਨ ਸਰੂਪਾਂ ਨੂੰ ਸਤਿਕਾਰ ਸਹਿਤ ਇੱਕ ਵਿਸ਼ੇਸ਼ ਬੱਸ ਰਾਹੀਂ ਗੋਇੰਦਵਾਲ ਸਾਹਿਬ ਲਈ ਰਵਾਨਾ ਕੀਤਾ ਗਿਆ ਹੈ।
ਅੱਜ ਦੁਨੀਆ ਦੀ ਸਭ ਤੋਂ ਮੰਦਭਾਗੀ ਘਟਨਾ ਜਿਹੜੀ ਹੈ ਪੰਚਾਇਤੀ ਗੁਰਦੁਆਰਾ ਸੇ ਸਾਹਿਬ ਵਿਖੇ ਵਾਪਰੀ ਹੈ। ਸਮਾਂ ਕਰੀਬ ਦੋ ਵੱਜ ਕੇ ਪੰਦਰਾਂ ਮਿੰਟ ਦਾ ਸੀ, ਜੋ ਸ਼ਾਰਟ ਸਰਕਟ ਦੇ ਨਾਲ ਗੁਰਦੁਆਰਾ ਸਾਹਿਬ ਦੇ ਸੁੱਖ ਆਸਣ ਵਾਲੇ ਕਮਰੇ 'ਚ ਅੱਗ ਲੱਗੀ ਹੈ। ਦੋ ਵੱਜ ਕੇ ਉੱਨੀ ਕੁ ਮਿੰਟ, ਅਠਾਰਾਂ ਉੱਨੀ ਮਿੰਟ ਦੇ ਅਸੀਂ ਗੁਰਦੁਆਰਾ ਸਾਹਿਬ 'ਚ ਸਾਰੀ ਸਾਧ ਸੰਗਤ ਦੀ ਲਾਗੇ ਚਾਗੇ ਦੇ ਜਿੰਨੇ ਵੀ ਹੈਗੇ ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਦੋ ਵੱਜ ਕੇ ਵੀਹ ਮਿੰਟ ਦੇ ਕਰੀਬ ਅੰਦਰ ਪਹਿਲਾ ਦੁਆਰ ਤੋੜ ਕੇ ਇੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪ੍ਰਕਾਸ਼ ਸੀ ਸੱਚੇ ਪਾਤਸ਼ਾਹ ਜੀ ਦਾ, ਉਹ ਸਹੀ ਸਰੂਪ ਵਿੱਚ ਉਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ। ਉਹ ਦਾਸ ਨੇ ਬਾਹਰ ਕੱਢ ਕੇ ਲਿਆਂਦਾ। ਮਗਰੋਂ ਸਾਰਾ ਇਸ ਪਿੰਡ ਜਿਹੜਾ ਇਕੱਠਾ ਹੋ ਗਿਆ। ਇਹ ਇੰਨਾ ਕੰਮ ਫਾਇਰ ਬ੍ਰਿਗੇਡ ਨਹੀਂ ਕਰ ਸਕਦਾ ਸੀ ਜਿਹੜਾ ਵੀਹਾਂ ਮਿੰਟਾਂ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਅੱਗ ਬੁਝਾ ਦਿੱਤੀ ਗਈ। ਤੇ ਇਹ ਕਰਕੇ ਸਾਰੇ ਪਿੰਡ ਦਾ ਜਿਹੜਾ ਹਿਰਦਾ ਬਹੁਤ ਵਲੂੰਧਰਾ, ਜਿਹੜੇ ਗੁਰੂ ਸਿੱਖ ਇਤਿਹਾਸ ਨੂੰ ਮੰਨਦੇ ਸੀ ਉਹ ਵੀ ਸੀ, ਜਿਹੜੇ ਹਿੰਦੂ, ਹਰ ਇੱਕ ਧਰਮ ਦਾ ਹੀ ਬੰਦਾ ਅੱਜ ਗੁਰਦੁਆਰਾ ਸਾਹਿਬ ਵਿਖੇ ਇਕੱਠੇ ਹੋ ਕੇ ਸੇਵਾ ਕੀਤੀ ਆ। ਅਸੀਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੇ ਕਿਸੇ ਕੋ ਵੀ ਸੇਵਕ ਕੋ ਅਣਜਾਣੇ ਅਣਜਾਣੇ 'ਚ ਕੋਈ ਗਲਤੀ ਹੋ ਗਈ ਆ, ਕਿਉਂਕਿ ਅੰਦਰ ਵੜ ਕੇ ਵੇਖਿਆ ਨਹੀਂ, ਗੰਦੇ ਪੈਰ ਚੰਗੇ ਪੈਰ ਆ, ਮਹਾਰਾਜ ਦਾ ਪ੍ਰਕਾਸ਼ ਹੱਥਾਂ 'ਤੇ ਚੁੱਕ ਕੇ ਲੈਣ ਦਾ ਉਹ ਵੀ ਪਤਾ ਨਹੀਂ ਆ ਹੱਥ ਉਸ ਵੇਲੇ ਸੁੱਚੇ ਕਿ ਨਹੀਂ ਸੁੱਚੇ, ਕਿਉਂਕਿ ਭੱਜੇ ਹੀ ਆਏ ਵੇਖਿਆ, ਇਸੇ ਤਰ੍ਹਾਂ ਹੀ ਉੱਠੇ ਪ੍ਰਸ਼ਾਦਾ ਛਕਣ ਹਾਂ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਸਾਰੇ ਪਿੰਡ ਤੇ ਮਿਹਰ ਕੀਤੀ ਆ, ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ ਸਾਰਿਆਂ ਨੂੰ ਸੁਮੱਤ ਬਖਸ਼। ਸਵੇਰ ਤੋਂ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਪ੍ਰਧਾਨ ਸਾਹਿਬ ਨੂੰ ਕ- ਬੇਨਤੀ ਕੀਤੀ ਆ, ਸਾਰੇ ਜਾਣਿਆਂ ਨੂੰ, ਸਾਰੇ ਪਿੰਡ ਨੂੰ ਹੀ ਇਕੱਠਿਆਂ ਹੋ ਕੇ ਇਹ ਸੇਵਾ ਆਰੰਭ ਹੋ ਜਾਣੀ ਆ। ਜਿਹੜੀ ਸਤਿਕਾਰ ਕਮੇਟੀ ਆ, ਉਹਨਾਂ ਵੱਲੋਂ ਜਿਹੜਾ ਵੀ ਹੁਕਮ ਹੋਇਆ ਵੀ ਜਿੰਨਾ ਚਿਰ ਤੱਕ ਕੋਈ ਕਾ ਉੱਤੋਂ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਕੋਈ ਕਹਿੰਦੇ ਨਹੀਂ, ਓਨਾ ਚਿਰ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਨਾ, ਉਹੀ ਉਹਨਾਂ ਦੇ ਸਿਰ ਮੱਥੇ ਆ। ਜਿੱਥੋਂ ਜਿਸ ਦਿਨ ਵੀ ਉਹਨਾਂ ਤੁਹਾਨੂੰ ਪ੍ਰਵਾਨਗੀ ਮਿਲ ਜੇਗੀ, ਉਦੋਂ ਤੋਂ ਹੀ ਪੰਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਆਰੰਭ ਕੀਤੇ ਜਾਣਗੇ। ਜਿਹੜੀ ਵੀ ਕੋਈ ਭੁੱਲ ਆ ਬਖਸ਼ਾਈ ਜਾਵੇਗੀ। ਸਾਰਿਆਂ ਸੰਗਤਾਂ ਦਾ ਬੜਾ ਸਹਿਯੋਗ ਮਿਲਿਆ, ਸਾਰੇ ਨਗਰ ਦਾ, ਹਰ ਇੱਕ ਬੰਦੇ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਆਣ ਕੇ ਸੇਵਾ ਕੀਤੀ ਆ। ਦਾਸ ਉਹਨਾਂ ਦੇ ਪੈਰਾਂ ਉੱਤੇ ਆਪਣਾ ਆਪ ਨਿਛਾਵਰ ਕਰਦਾ। ਧੰਨ ਗੁਰੂ ਰਾਮਦਾਸ ਦੀ ਜਿਨ੍ਹਾਂ ਨੇ ਸੇਵਾ ਕੀਤੀ ਆ। ਸਾਰਿਆਂ ਦਾ ਇਹ ਫਰਜ਼ ਬਣਦਾ ਸੀ ਜੋ ਅੱਜ ਅੱਜ ਨਿਭਾਇਆ।
ਇਹ ਅਟਾਰੀ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਜਿਹਨੂੰ ਪੰਚਾਇਤੀ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ, ਜਿੱਥੇ ਬਿਜਲੀ ਦੇ ਸ਼ਾਰਟ ਸਰਕਟ ਕਰਕੇ ਅੱਜ ਦੁਪਹਿਰੋਂ ਬਾਅਦ 'ਚ ਇਹ ਪਾਵਨ ਸਰੂਪ ਸਾਹਿਬ ਦੀ ਅਗਨ ਭੇਟ ਦੀ ਘਟਨਾ ਵਰਤੀ ਹੈ, ਜਿਹੜੀ ਮੌਕੇ ਤੇ ਪ੍ਰਚਾਰਕ ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀਆਂ ਡਿਊਟੀਆਂ ਦੇ ਅਨੁਸਾਰ ਗੁਰਦੁਆਰਾ ਸਤਲਾਣੀ ਸਾਹਿਬ ਦੇ ਮੈਨੇਜਰ ਸਾਹਿਬ ਮੌਕੇ ਤੇ ਪਹੁੰਚੇ, ਹਲਕੇ ਦੇ ਪ੍ਰਚਾਰਕ ਸਾਹਿਬਾਨ ਪਹੁੰਚੇ, ਉਚੇਚੇ ਤੌਰ ਤੇ ਪਾਲਕੀ ਸਾਹਿਬ ਲੈ ਕੇ ਗੁਰਦੁਆਰਾ ਰਾਮਸਰ ਸਾਹਿਬ ਤੋਂ ਸਮੁੱਚੀ ਟੀਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਸਾਹਿਬ, ਇੰਚਾਰਜ ਸਾਹਿਬ ਹੁਣੀ ਇੱਥੇ ਪਹੁੰਚੇ ਨੇ, ਜਿੱਥੇ ਇਹ ਪਰਿਵਾਰ ਵੱਲੋਂ ਖਾਸ ਕਰਕੇ ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਤੇ ਪ੍ਰਬੰਧਕ, ਜਿਨ੍ਹਾਂ ਦੀ ਵੱਡੀ ਅਣਗਹਿਲੀ ਕਰਕੇ ਇਹ ਵੱਡੀ ਬੇਅਦਬੀ ਹੋਈ ਹੈ।
ਪੰਚਾਇਤੀ ਗੁਰਦੁਆਰਾ,
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹਮੇਸ਼ਾ ਹੀ ਇਹ ਸੰਦੇਸ਼ ਦਿੱਤਾ ਜਾਂਦਾ ਰਿਹਾ ਹੈ ਕਿ ਜਿਹੜੀ ਬਿਜਲੀ ਦੇ ਉਪਕਰਨ ਨੇ ਆਪਣੀ ਹਾਜ਼ਰੀ ਵਿੱਚ ਲਾਏ ਜਾਣ, ਇਸ ਤੋਂ ਇਲਾਵਾ ਅੱਗ ਬੁਝਾਊ ਯੰਤਰ ਲਾਏ ਜਾਣ, ਨਾਲ ਹੀ ਯਤਨ ਕੀਤਾ ਜਾਵੇ ਕਿ ਹਮੇਸ਼ਾ ਗੁਰੂ ਮਹਾਰਾਜ ਦੀ ਸੇਵਾ ਦੇ ਵਿੱਚ ਕੋਈ ਨਾ ਕੋਈ ਸਿੰਘ ਹਾਜ਼ਰ ਰਹੇ। ਪਰ ਇਹ ਪ੍ਰਬੰਧਕ ਕਮੇਟੀ ਤੇ ਇੱਥੋਂ ਦੇ ਗ੍ਰੰਥੀ ਸਿੰਘ ਦੀ ਅਣਗਹਿਲੀ ਹੈ, ਜਿਸ ਦੇ ਕਰਕੇ ਇਹ ਬੇਅਦਬੀ ਹੋਈ ਹੈ। ਜਿਸ ਸੰਬੰਧ ਵਿੱਚ ਗੁਰਦੁਆਰਾ ਸਤਲਾਣੀ ਸਾਹਿਬ ਦੇ ਮੈਨੇਜਰ ਸਾਹਿਬ ਵੱਲੋਂ ਲਿਖਤੀ ਰੂਪ ਵਿੱਚ ਇਸ ਇਲਾਕੇ ਦੇ ਐਸ ਐਚ ਓ ਸਾਹਿਬ ਨੂੰ ਇਹ ਕਾਰਵਾਈ ਕਰਨ ਦੇ ਵਾਸਤੇ ਜਿਹੜੀ ਐਫ ਆਈ ਆਰ ਦਰਜ ਕਰਾਈ ਗਈ ਹੈ, ਜਿਸ ਆਧਾਰ ਤੇ ਐਫ ਆਈ ਆਰ ਦਰਜ ਹੋਈ ਹੈ। ਜਿਹੜੀ ਯੋਗ ਕਾਰਵਾਈ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਭਾਵਨਾਵਾਂ ਜੋ ਸਿੱਖ ਸੰਗਤਾਂ ਦੀਆਂ, ਉਸੇ ਅਨੁਸਾਰ ਜਿਹੜੀ ਕਾਰਵਾਈ ਸ਼੍ਰੋਮਣੀ ਕਮੇਟੀ ਵੱਲੋਂ ਯੋਗ ਕਾਰਵਾਈ ਕਰਵਾਈ ਜਾਏਗੀ। ਸੋ ਅੱਜ ਪਾਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਸਤਿਕਾਰ ਸਹਿਤ ਅਰਦਾਸ ਬੇਨਤੀ ਕਰਕੇ ਇਸ ਵਕਤ ਪਾਲਕੀ ਸਾਹਿਬ ਤੇ ਬਿਰਾਜਮਾਨ ਕਰਕੇ ਸਤਿਗੁਰਾਂ ਤੋਂ ਆਗਿਆ ਲੈ ਕੇ ਸ਼੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ, ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਭਵਨ ਬਣੇ ਹੋਏ ਨੇ, ਸਤਿਕਾਰ ਸਹਿਤ ਸਾਰੀ ਸੇਵਾ ਹੁੰਦੀ ਹੈ, ਉਸ ਸਥਾਨ ਤੇ ਇਸ ਵਕਤ ਚਾਲੇ ਪਾਏ ਜਾ ਰਹੇ ਨੇ।
ਖਾਲਸਾ, ਵਾਹਿਗੁਰੂ ਜੀ ਕੀ।
ਇਹਨਾਂ ਵੱਲੋਂ ਇੱਕ ਕੰਪਲੇਂਟ ਕੀਤੀ ਗਈ ਕਿ ਅੱਜ ਅਟਾਰੀ ਵਿਖੇ ਇੱਕ ਪੰਚਾਇਤੀ ਸਾਹਿਬ ਗੁਰਦੁਆਰਾ ਵਾ, ਜਿੱਥੇ ਸ਼ਾਰਟ ਸਰਕਿਟ ਹੋਣ ਨਾਲ ਗੁਰੂ ਮਹਾਰਾਜ ਦੇ ਪਾਵਨ ਸਰੂਪ ਅਗਨ ਭੇਟ ਹੋਏ ਨੇ। ਜੋ ਦਰਖਾਸਤ ਤੇ ਜੋ ਬਣਦੀ ਕਾਰਵਾਈ ਆ, ਜੋ ਸ਼ਾਰਟ ਸਰਕਿਟ ਹੋਣ ਕਰਕੇ ਉਹਦੀ ਬਣਦੀ ਕਾਰਵਾਈ ਕਰ ਦਿੱਤੀ ਗਈ ਆ। ਆਉਣ ਵਾਲੇ ਸਮੇਂ 'ਚ ਜੇ ਕਿਸੇ ਸਪੈਸੀਫਿਕ ਬੰਦੇ ਦਾ ਰੋਲ ਆਊਗਾ, ਉਸ ਮੁਤਾਬਕ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਕਿਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਹੈ ਤੇ ਕਿਹਨਾਂ ਤੇ ਕਾਰਵਾਈ?
ਮੈਨੇਜਰ ਸਾਹਿਬ ਨੇ ਆਪਣੇ ਸਤਲਾਨੀ ਸਾਹਿਬ ਦੇ, ਉਹਨਾਂ ਵੱਲੋਂ ਆਈ ਆ। ਹਾਲ ਦੀ ਘੜੀ ਜਿਹੜੀ ਕਾਰਵਾਈ ਆ, ਉਹ ਉਹਦੀ ਰਪਟ ਦਰਜ ਕਰ ਲਿੱਤੀ ਗਈ ਆ। ਜੇ ਆਉਣ ਵਾਲੇ ਸਮੇਂ 'ਚ ਡੂੰਘਾਈ ਨਾਲ ਜਾਂਚ ਦੇ ਮੁਤਾਬਕ ਕਿਸੇ ਬੰਦੇ ਦਾ ਕਸੂਰ ਜਾਂ ਕਿਸੇ ਹੋਰ ਦੀ ਇੰਟੈਂਸ਼ਨ ਆਈ ਜਾਊਗੀ, ਤਾਂ ਉਸ ਮੁਤਾਬਕ ਕਾਰਵਾਈ ਅਮਲ।
ਧੰਨਵਾਦ।